ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਨਵਾਂ ਸਾਲ ਚੜ੍ਹਨ ਲੱਗਿਆ ਜੀ, ਅੱਜ ਆਖਰੀ ਦਿਨ ਹੈ ਤੇ ਕੁਝ ਕੁ ਲਾਈਨਾਂ ਲਿਖੀਆਂ ਸੀ ਇਸ ਚੜ੍ਹਦੇ ਤੇ ਲਹਿੰਦੇ ਸਾਲ ਦੇ ਲਈ ਤੇ ਤੁਹਾਡੇ ਰੂਬਰੂ ਕਰਨ ਲੱਗਿਆ। ਉਮੀਦ ਹੈ ਪਸੰਦ ਆਉਣਗੇ ਤੁਹਾਨੂੰ ਸਾਰਿਆਂ ਨੂੰ। ਉਹ ਦਿਨ ਬਦਲ ਕੀ ਯਾਰ ਗਏ, ਸਭ ਨਾਲ ਬਦਲ ਦਿਲਦਾਰ ਗਏ, ਅਸੀਂ ਆਪਣਿਆਂ ਤੇ ਬਣ ਭਾਰ ਗਏ, ਪਾਸਾ ਵਟ ਰਿਸ਼ਤੇਦਾਰ ਗਏ। ਉਹ ਸਭ ਨੂੰ ਠੋਕਰ ਮਾਰ ਗਏ, ਸਭ ਨੂੰ ਠੋਕਰ ਮਾਰ ਗਏ, ਜੋ ਦਿਲ ਨੂੰ ਰਹੇ ਭੁਲੇਖੇ ਨੇ। ਉਹ ਤੁਸੀਂ ਸਾਲ ਬਦਲਦਾ ਦੇਖਦੇ ਹੋ, ਮੈਂ ਲੋਕ ਬਦਲਦੇ ਦੇਖੇ ਨੇ। ਤੁਸੀਂ ਸਾਲ ਬਦਲਦਾ ਵੇਖਦੇ ਹੋ, ਮੈਂ ਲੋਕ ਬਦਲਦੇ ਵੇਖੇ ਨੇ। ਉਹ ਜਦ ਲੋੜ ਹੁੰਦੀ ਉਸਤਾਦ ਕਹਿੰਦੇ, ਤੂੰ ਕੌਣ ਐ ਮਿੱਤਰਾ ਬਾਦ ਕਹਿੰਦੇ, ਦੱਸ ਤੂੰ ਕੀ ਕੀਤਾ ਸਾਡੇ ਲਈ ਏ, ਸਾਨੂੰ ਨੀ ਮਿੱਤਰਾ ਯਾਦ ਕਹਿੰਦੇ। ਹੋ ਦੱਸ ਤੇਰੀ ਕੀ ਔਕਾਤ ਕਹਿੰਦੇ, ਤੇਰੀ ਕੀ ਔਕਾਤ ਕਹਿੰਦੇ, ਸਾਹ ਲਾਤੇ ਜਿਹਦੇ ਲੇਖੇ ਨੇ। ਹੋ ਤੁਸੀਂ ਸਾਲ ਬਦਲਦਾ ਵੇਖਦੇ ਹੋ, ਮੈਂ ਲੋਕ ਬਦਲਦੇ ਵੇਖੇ ਨੇ। ਤੁਸੀਂ ਸਾਲ ਬਦਲਦਾ ਵੇਖਦੇ ਹੋ, ਮੈਂ ਲੋਕ ਬਦਲਦੇ ਵੇਖੇ ਨੇ। ਉਹ ਹੁਣ ਹਰ ਕਿਰਦਾਰ ਪਛਾਣੀ ਦਾ, ਕੋਲਾ ਹੀਰਾ ਨੀ ਜਾਣੀ ਦਾ, ਸਭ ਵਾਧੂ ਘਾਟੂ ਬਾਰ ਕਰਾਂ, ਜ਼ਿੰਦਗੀ ਨੂੰ ਰੋਜ਼ ਹੀ ਛਾਣੀ ਦਾ। ਕੀ ਰੁਤਬਾ Lovey Bowani ਦਾ, ਰੁਤਬਾ Lovey Bowani ਦਾ, ਦੱਸੂ ਜਿਹਨੂੰ ਰਹੇ ਭੁਲੇਖੇ ਨੇ। ਹੋ ਤੁਸੀਂ ਸਾਲ ਬਦਲਦਾ ਵੇਖਦੇ ਹੋ, ਮੈਂ ਲੋਕ ਬਦਲਦੇ ਵੇਖੇ ਨੇ। ਹੋ ਤੁਸੀਂ ਸਾਲ ਬਦਲਦਾ ਦੇਖਦੇ ਹੋ, ਮੈਂ ਲੋਕ ਬਦਲਦੇ ਦੇਖੇ ਨੇ। ਸੋ ਚੜ੍ਹਦੀ ਕਲਾ ਚ ਰਹੋ ਜੀ ਸਾਰੇ। ਸਤਿ ਸ਼੍ਰੀ ਅਕਾਲ ਜੀ।